ਲੀਡਰ ਆਪਣੇ ਕੋਲੇ ਆਉਂਦੇ ਨੇ ਪਿੰਡਾਂ 'ਚ, ਤੂੰ ਮੇਰਾ ਹੈ ਬਾਈ, ਤੇ ਉਹ ਕਹਿੰਦਾ ਹਾਂ ਜੀ, ਗੁਰਦੇਵ ਦੇ ਨਾਲ ਆਪਣੀ ਲੱਗਦੀ ਹੈ, ਕੋਈ ਨਹੀਂ ਗੁਰਦੇਵ ਤਾਂ ਤੂੰ ਆ, ਸਰਕਾਰ ਆ ਲੈਣ ਦੇ, ਪਰਚਾ ਪਾਵਾਂਗੇ ਗੁਰਦੇਵ ਤੇ। ਚਲੋ ਜੀ, ਉਹ ਲੜਾ ਤੇ ਆਪਸ ਚ ਇੱਕ ਦੂਜੇ ਦੇ ਭੋਗ ਤੇ ਨਹੀਂ ਜਾਂਦੇ, ਇੱਕ ਦੂਜੇ ਦੇ ਬਰਾਤ ਨਹੀਂ ਜਾਂਦੇ, ਤੇ ਫਲਾਨਿਆਂ ਦੀ ਦੂਜੀ ਪਾਰਟੀ ਦਾ। ਆਪਦੇ ਵਿਆਹਾਂ ਤੇ ਕੋਈ ਹੈਗਾ, ਕੋਈ ਰਹਿ ਗਿਆ ਸੀ? ਕੱਲਾ ਮੈਂ ਨਹੀਂ ਸੀ ਬਸ ਉੱਥੇ, ਮੈਨੂੰ ਬੁਲਾਉਂਦੇ ਨਹੀਂ, ਬਸ ਸ਼ੁਕਰ ਹੈ ਮੈਂ ਜਾਂਦਾ ਵੀ ਨਹੀਂ ਹੈ। ਮੁਬਾਰਕਾਂ ਹੋਣ ਤੁਹਾਨੂੰ, ਤੁਹਾਡੇ ਘਰੇ ਖੁਸ਼ੀ ਦਾ ਮੌਕਾ ਹੈ, ਪਰ ਘੱਟੋ ਘੱਟ ਲੋਕਾਂ ਸਾਹਮਣੇ ਤੁਸੀਂ ਇੰਨੀ ਬੇਸ਼ਰਮੀ ਨਾਲ ਇਹ ਗੱਲਾਂ ਕਹਿ ਰਹੇ ਹੋ ਕਿ ਆਹ ਬੰਦਾ ਮੈਂ ਤੁਹਾਡੇ ਵੱਲ ਡੈਪੂਟੇਸ਼ਨ ਤੇ ਭੇਜਿਆ ਹੋਇਆ ਹੈ, ਕੋਈ ਲੈ ਲਾਂਗੇ ਇਹਨੂੰ। ਮਤਲਬ ਐਂ ਸਮਝਦੇ ਹੋ ਲੋਕਾਂ ਨੂੰ ਚਿੜੀਆਂ, ਕੀੜੇ ਮਕੌੜੇ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ। ਮੈਂ ਕਿਸੇ ਦੇ ਕੋਈ ਨਿੱਜੀ ਫੰਕਸ਼ਨ ਤੇ ਮੈਂ ਕੋਈ ਇਤਰਾਜ਼ ਨਹੀਂ ਕਰਦਾ, ਕਰੋ, ਪਰ ਘੱਟੋ ਘੱਟ ਇਹ ਤਾਂ ਦੇਖ ਲਓ ਕਿ ਤੁਹਾਡੇ ਪਿੱਛੇ ਲੋਕ ਡਾਂਗਾਂ ਚੱਕੀ ਫਿਰਦੇ ਆ, ਤੁਸੀਂ ਲੜਾ ਕੇ ਆਏ ਹੋ ਉਹਨਾਂ ਨੂੰ। ਸੋ ਇਸ ਕਰਕੇ ਆਪਾਂ ਨੂੰ ਇਹ ਸਮਝਣਾ ਚਾਹੀਦਾ ਕਿ ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਜੀ, ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ ਜੀ। ਆਪਾਂ ਨੂੰ ਆਪ ਆਪਣੀਆਂ ਸਰਕਾਰਾਂ, ਆਪਦੇ ਵਰਗੇ ਲੋਕ ਲੈ ਕੇ ਆਓ, ਆਪਦੇ ਹੱਥ 'ਚ ਨਿਜ਼ਾਮ, ਆਪਦੇ ਹੱਥ 'ਚ ਸਿਸਟਮ ਲਓ। ਸਿਸਟਮ ਉਹਨਾਂ ਨੂੰ ਫੜਾ ਕੇ ਮੁੜ ਕੇ ਉਮੀਦ ਕਰਦੇ ਆ ਹੁਣ ਸਾਡੇ ਤੇ ਰਹਿਮ ਕਰਨਗੇ, ਜਦੋਂ ਹੈ ਹੀ ਨਹੀਂ ਰਹਿਮ ਉਹਨਾਂ ਦੇ। ਆ ਕਿੰਨੇ ਵਿਆਹ ਹੋਏ ਨੇ ਪਿਛਲੇ ਕਈ ਦਿਨਾਂ 'ਚ, ਕੋਈ ਨਹੀਂ ਹੋਣਾ ਇਹੋ ਜਿਹਾ ਵੀ ਆਪਾਂ ਨੂੰ ਤਾਂ ਐ ਲੱਗਦਾ ਬਾਹਰੋਂ ਵੀ ਜਿੱਦੇ ਕਿਤੇ ਆਪਸ 'ਚ ਮਿਲ ਗਏ, ਇਹ ਤਾਂ ਜੁੰਡਮ ਜੁੰਡੀ ਹੋਣਗੇ ਵੀ, ਇਹ ਤਾਂ ਇੱਕ ਦੂਜੇ ਦੇ ਥੱਪੜੋ ਥੱਪੜੀ ਹੋਣਗੇ। ਪਰ ਨਾ, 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 ਬੜਾ ਸੋਹਣੇ ਸੋਹਣੇ ਕੱਪੜੇ ਪਾ ਕੇ ਆ ਜੱਫੀਆਂ। ਤੂੰ ਕਿੰਨੇ ਕੁ ਨੂੰ ਬੁੱਧੂ ਬਣਾਇਆ, ਮੈਂ ਇੰਨਿਆਂ ਨੂੰ, ਮੈਂ ਇੰਨੇ ਸਾਲ ਮੈਂ ਵੀ ਬਣਾਇਆ ਬਈ, ਵਾਹ, ਵਾਹ, ਵਾਹ। ਹੱਦ ਹੈ ਯਾਰ। ਦੇਖਿਆ ਸੀ ਨਾ, ਮੈਂ ਝੂਠ ਤਾਂ ਨਹੀਂ ਬੋਲਦਾ ਨਾ? ਤੁਹਾਨੂੰ ਕਿਵੇਂ ਲੱਗਿਆ ਸੀ ਨਾ ਉਦੋਂ, ਇਹ ਦੱਸੋ ਵੀ ਕਮਾਲ ਹੈ। ਆਪਾਂ ਆਪਣੇ ਫੁੱਫੜ ਲੜਿਆ ਹੋਵੇ ਨਾ, ਆਪਾਂ ਬੁਲਾਉਂਦੇ ਨਹੀਂ ਉਹਨੂੰ ਵਿਆਹ 'ਚ ਵੀ ਨਹੀਂ ਯਾਰ, ਫਿਰ ਬਾਕੀ ਗੁੱਸੇ ਹੋ ਜਾਣਗੇ ਯਾਰ, ਛੱਡ ਪਰੇ। ਫਿਰ ਕਹਿੰਦੇ ਨਹੀਂ ਤਾਂ ਰਾਜਨੀਤੀ ਤੋਂ ਉੱਪਰ ਉੱਠ ਕੇ ਕੰਮ, ਤੇ ਸਾਨੂੰ ਥੱਲੇ ਲਈ ਲਈ ਫਿਰ ਤੇ ਸਾਨੂੰ ਬਿਠਾ ਲਓ ਤਾਂ ਫਿਰ।
ਇੰਨਾ ਗੱਲਾਂ ਕਰਕੇ ਉਹ ਮੈਥੋਂ ਲੱਗਦੇ ਨੇ ਬਸ ਵੀ ਇਹ ਤਾਂ ਬੜਾ ਸੱਚ ਬੋਲਦਾ ਯਾਰ। ਮੈਂ ਬੋਲੂੰਗਾ, ਮੈਂ ਤਾਂ ਬੋਲੂੰ। ਸੋ ਇਸ ਕਰਕੇ ਦੁੱਖ ਉਸ ਵੇਲੇ ਹੁੰਦਾ ਨਾ ਜਦੋਂ ਜਨਤਾ ਮਰਨ ਵਰਤਾਂ ਤੇ ਭੁੱਖ ਹੜਤਾਲਾਂ ਤੇ ਬੈਠੀ ਹੋਵੇ, ਜਨਤਾ ਧਰਨਿਆਂ ਤੇ ਬੈਠੀ ਹੋਵੇ ਤੇ ਇਹ ਇਹਨਾਂ ਦੇ ਗੁਰਛਰਲੇ ਉਡਾਈ ਜਾਂਦੇ ਹੋਣ, ਇਹਨਾਂ ਦੀਆਂ ਵੀਡੀਓ ਇਹੋ ਜਿਹੀਆਂ ਆਉਂਦੀਆਂ ਹੋਣ, ਫਿਰ ਲੋਕਾਂ ਨੂੰ ਦੁੱਖ ਹੁੰਦਾ।